ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਈ ਵਾਰ ਕਈ ਸੱਜਣ ਇੱਕ ਸਵਾਲ ਪੁੱਛਦੇ ਆ ਵੀ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਪਾਠ ਕਰਦੇ ਆ ਤੇ ਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਪਾਠ ਕਰਨ ਲੱਗਿਆਂ ਸਾਨੂੰ ਕਿਹੜੀਆਂ ਗੱਲਾਂ ਦਾ ਜਿਹੜਾ ਉਹ ਧਿਆਨ ਰੱਖਣਾ ਚਾਹੀਦਾ ਹੈ? ਕਿਉਂਕਿ ਕਈ ਵਾਰ ਇੰਜ ਹੁੰਦਾ ਹੈ ਵੀ ਕਈ ਸਿੱਖ ਸੰਗਤਾਂ ਮਹਾਰਾਜ ਦੀ ਬਾਣੀ ਦਾ ਪਾਠ ਕਰਨ ਲੱਗਿਆਂ ਇਸ ਗੱਲ ਦਾ ਧਿਆਨ ਰੱਖਦੇ ਆ ਵੀ ਅਸੀਂ ਕੋਈ ਗੜਵੀ ਦੇ ਵਿੱਚ, ਕੋਈ ਗਲਾਸ ਦੇ ਵਿੱਚ, ਕੋਈ ਕੌਲੀ ਵਿੱਚ ਪਾਣੀ ਲੈ ਕੇ ਉਹਨੂੰ ਆਪਣੇ ਕੋਲ ਰੱਖੀਏ, ਫਿਰ ਅਸੀਂ ਸਾਫ਼ ਸੁਥਰੀ ਚਾਦਰਾਂ ਵਿਛਾ ਕੇ ਉਹਦੇ ਉੱਤੇ ਆਪਣਾ ਆਸਣ ਲਾਈਏ। ਕਈ ਕਿਸ ਢੰਗ ਦੇ ਨਾਲ ਖਿਆਲ ਰੱਖ ਰਹੇ ਆ, ਕਈ ਕਿਸ ਢੰਗ ਦੇ ਨਾਲ ਖਿਆਲ ਰੱਖਦੇ ਆ। ਪਰ ਅੱਜ ਇੱਕ ਬਹੁਤ ਜ਼ਰੂਰੀ ਨੁਕਤੇ ਵੱਲ ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ। ਇਸ video ਨੂੰ ਮੈਂ ਬੇਨਤੀ ਕਰਨਾ ਚਾਹਾਂਗਾ, ਜਿਹੜੀਆਂ ਸੰਗਤਾਂ ਪਾਠ ਕਰਦੀਆਂ ਨੇ ਉਹ ਮਿਸ ਨਾ ਕਰਨ ਅਤੇ ਵੱਧ ਤੋਂ ਵੱਧ ਸੰਗਤ ਨਾਲ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸੰਗਤ ਜੀ, ਤੁਸੀਂ ਮਹਾਰਾਜ ਦੀ ਬਾਣੀ ਦਾ ਪਾਠ ਕਰਨਾ ਹੈ, ਤੁਸੀਂ ਸਾਫ਼ ਸਫਾਈ ਦਾ ਖਿਆਲ ਰੱਖਿਆ, ਬਹੁਤ ਚੰਗੀ ਗੱਲ ਆ। ਇਸ਼ਨਾਨ ਪਾਣ ਕਰਕੇ, ਸਾਫ਼ ਸੁਥਰੇ ਕੱਪੜੇ ਪਹਿਨ ਕੇ, ਸਾਫ਼ ਸੁਥਰੀ ਵਿਛਾਈ ਕਰਕੇ ਤੁਸੀਂ ਬੈਠ ਕੇ ਮਹਾਰਾਜ ਦੀ ਬਾਣੀ ਦਾ ਪਾਠ ਕਰਦੇ ਹੋ, ਬਹੁਤ ਚੰਗੀ ਗੱਲ ਆ, ਕਰਨਾ ਵੀ ਚਾਹੀਦਾ ਹੈ। ਪਰ ਜਿਹੜਾ ਇੱਕ ਵਿਸ਼ੇਸ਼ ਕਰਕੇ ਨੁਕਤਾ ਹੈ ਜਿਹਦੇ ਵੱਲ ਅਸੀਂ ਬਹੁਤ ਘੱਟ ਧਿਆਨ ਦਿੰਦੇ ਆ, ਉਹ ਨੁਕਤਾ ਇਹ ਆ, ਇਹਨੂੰ ਸੁਣੋ ਧਿਆਨ ਨਾਲ। ਮੈਂ ਹਮੇਸ਼ਾ ਬੇਨਤੀ ਕਰਦਾ ਹੁੰਨਾ ਵੀ ਗੁਰੂ ਸਾਹਿਬ ਦੀ ਪਾਵਨ ਬਾਣੀ ਦਾ ਪਾਠ ਕਰਨ ਲੱਗਿਆ ਇੱਕ ਪਰਹੇਜ਼ ਵੀ ਜ਼ਰੂਰ ਰੱਖੋ ਨਾਲ। ਉਹ ਪਰਹੇਜ਼ ਕਿਹੜਾ ਹੈ? ਪਰਹੇਜ਼ ਹੁਣ ਇੱਥੇ ਖਾਣ ਪੀਣ ਦਾ ਪਰਹੇਜ਼ ਨਹੀਂ ਆ। ਪਰਹੇਜ਼ ਇਹ ਹੈ ਵੀ ਜੇ ਤੁਸੀਂ ਮਹਾਰਾਜ ਦੀ ਬਾਣੀ ਦਾ ਪਾਠ ਕਰਦੇ ਹੋ ਤੇ ਬਾਣੀ ਦਾ ਪਾਠ ਕਰਨ ਲੱਗਿਆਂ ਜੋ ਗੁਰੂ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਜੋ ਉਪਦੇਸ਼ ਸਤਿਗੁਰੂ ਸਾਨੂੰ ਦ੍ਰਿੜ ਕਰਾਉਂਦੇ ਆ ਨਾ, ਉਹ ਉਪਦੇਸ਼ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ। ਜਿਵੇਂ ਮਹਾਰਾਜ ਕਹਿੰਦੇ ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਦੀ ਚੁਗਲੀ ਨਹੀਂ ਲਾਉਣੀ, ਸੱਚ ਜਿਹੜਾ ਹੈ ਉਹ ਬੋਲਣਾ ਹੈ, ਸੱਚ ਤੇ ਪਹਿਰਾ ਦੇਣਾ ਹੈ, ਆਪਣੇ ਜੀਵਨ ਦੇ ਵਿੱਚ ਆਪਣੀਆਂ ਇੰਦਰੀਆਂ ਤੇ ਕਾਬੂ ਰੱਖਣਾ ਹੈ। ਕੁਝ ਇਸ ਤਰ੍ਹਾਂ ਦੇ ਨਾਲ ਜਿਹੜੇ ਉਪਦੇਸ਼ ਸਤਿਗੁਰੂ ਦ੍ਰਿੜ ਕਰਾਉਂਦੇ ਆ, ਭਾਈ ਗੁਰਮੁਖਾਂ ਦੀ ਸੰਗਤ ਕਰਨੀ ਆ, ਬੁਰਾਈਆਂ ਤੋਂ ਆਪਣੇ ਮਨ ਨੂੰ ਰੋਕ ਕੇ ਰੱਖਣਾ ਹੈ। ਜੇ ਅਸੀਂ ਮਹਾਰਾਜ ਦੀ ਬਾਣੀ ਦਾ ਪਾਠ ਕਰਦੇ ਹਾਂ ਤੇ ਇਹ ਪਰਹੇਜ਼ ਬੜਾ ਜ਼ਰੂਰੀ ਆ। ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੈ ਬਾਟ ਮੁਰੀਦਾ ਜੋਲੀਐ।
ਜੇ ਮਹਾਰਾਜ ਦੀ ਬਾਣੀ ਦਾ ਪਾਠ ਕਰਦੇ ਆ, ਤੁਸੀਂ ਸੁਚਮਤਾ ਦਾ ਵੀ ਖਿਆਲ ਰੱਖ ਲਿਆ, ਇਸ਼ਨਾਨ ਪਾਣ ਕਰਕੇ ਪਾਠ ਕਰਦੇ ਹੋ, ਇਹ ਚੀਜ਼ ਦਾ ਵੀ ਖਿਆਲ ਰੱਖਿਆ, ਪਰ ਜੇ ਇਹ ਗੱਲਾਂ ਦਾ ਪਰਹੇਜ਼ ਨਹੀਂ, ਬਾਣੀ ਪੜ੍ਹ ਲਈ, ਬਾਣੀ ਪੜ੍ਹ ਕੇ ਫਿਰ ਅਸੀਂ ਝੂਠ ਦਾ ਸਹਾਰਾ ਲਈ ਜਾਈਏ, ਬਾਣੀ ਪੜ੍ਹ ਕੇ ਫਿਰ ਅਸੀਂ ਕਿਸੇ ਦੀ ਨਿੰਦਿਆ, ਕਿਸੇ ਦੀ ਚੁਗਲੀ, ਕਿਸੇ ਦੀ ਖੁਸ਼ਾਮਦ ਕਰੀ ਜਾਈਏ, gurbani ਦਾ ਪਾਠ ਵੀ ਕਰੀ ਜਾਈਏ ਤੇ gurbani ਦਾ ਪਾਠ ਕਰਕੇ ਸਾਡੀਆਂ ਇੰਦਰੀਆਂ ਵੀ ਸਾਡੀ ਸਾਡੇ ਕਾਬੂ ਵਿੱਚ ਨਾ ਹੋਣ। ਸੋ ਇਹ ਪਰਹੇਜ਼ ਜਿਹੜਾ ਹੈ ਉਹ ਬਹੁਤ ਜ਼ਰੂਰੀ ਆ। ਜੇ ਇਸ ਤਰ੍ਹਾਂ ਕਰ ਰਹੇ ਹਾਂ ਫਿਰ ਤਾਂ ਇਹ ਗੱਲ ਇਸ ਤਰ੍ਹਾਂ ਹੈ ਵੀ ਜਿਵੇਂ ਡਾਕਟਰ ਨੇ ਕਿਹਾ ਵੀ ਤੁਸੀਂ ਦਵਾਈ ਖਾ ਲਓ, ਪਰ ਦਵਾਈ ਦੇ ਨਾਲ ਤੁਸੀਂ ਪਰਹੇਜ਼ ਰੱਖਣਾ ਹੈ। ਜਿੱਦਾਂ ਸ਼ੂਗਰ ਵਾਲਿਆਂ ਨੂੰ ਕਹਿ ਦਿੱਤਾ ਵੀ ਤੁਸੀਂ ਸ਼ੂਗਰ ਜਿਹੜੀ ਆ ਉਹ ਨਹੀਂ ਖਾਣੀ, ਬੀਪੀ ਵਾਲਿਆਂ ਨੂੰ ਕਹਿ ਦਿੱਤਾ ਵੀ ਤੁਸੀਂ ਤਲੀਆਂ ਚੀਜ਼ਾਂ ਦਾ ਪਰਹੇਜ਼ ਰੱਖੋ, ਕਿਉਂਕਿ ਦਵਾਈ ਦਾ ਅਸਰ ਜਿਹੜਾ ਉਹ ਤਾਂ ਹੀ ਹੋਏਗਾ ਨਾ ਜੇ ਨਾਲ ਪਰਹੇਜ਼ ਹੋਏਗਾ। ਹੁਣ gurbani ਦਾ ਪਾਠ ਕਈ ਸਿੱਖ ਸੰਗਤਾਂ ਬਹੁਤ ਕਰਦੀਆਂ ਨੇ, ਚਲੋ ਸਨਮਾਨਯੋਗ ਆ, ਪਰ ਜੇ gurbani ਮਹਾਰਾਜ ਦੀ ਅਸੀਂ ਪੜ੍ਹ ਤਾਂ ਰਹੇ ਹਾਂ, ਗਾਇਨ ਕਰ ਰਹੇ ਹਾਂ, ਪਰ ਜੇ ਉਹਦਾ ਸਾਡੇ ਜੀਵਨ 'ਚ ਅਸਰ ਨਹੀਂ ਹੋ ਰਿਹਾ ਤੇ ਕਿਤੇ ਨਾ ਕਿਤੇ ਸਾਨੂੰ ਦੇਖਣਾ ਪਏਗਾ ਵੀ ਸਾਡੇ ਕਿਤੇ ਪਰਹੇਜ਼ ਵਿੱਚ ਕੋਈ ਕਮੀ ਤਾਂ ਨਹੀਂ ਰਹਿ ਗਈ। ਸੋ ਇਸ ਨੁਕਤੇ ਵੱਲ ਵੀ ਜਿਹੜਾ ਹੈ ਉਹ ਸਾਨੂੰ ਜ਼ਰੂਰ ਖਿਆਲ ਰੱਖਣਾ ਚਾਹੀਦਾ ਹੈ। ਬਾਬਾ ਕਬੀਰ ਸਾਹਿਬ ਜੀ ਦਾ ਇਹ ਸ਼ਬਦ ਹਮੇਸ਼ਾ ਯਾਦ ਰੱਖੋ, ਕਿਆ ਪੜੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰਗ ਬੁੱਧ ਬਾਧੇ। ਇਸ ਤਰ੍ਹਾਂ ਦੇ ਬਹੁਤ ਸਾਰੇ ਸ਼ਬਦ ਜਿਹੜੇ ਆ ਉਹ ਮਹਾਰਾਜ ਦੀ ਬਾਣੀ ਵਿੱਚ ਆਉਂਦੇ ਆ। ਤੋ ਇਹਨਾਂ ਗੱਲਾਂ ਦਾ, ਇਹਨਾਂ ਨੁਕਤਿਆਂ ਦਾ ਸਾਨੂੰ ਜ਼ਰੂਰ ਖਿਆਲ ਰੱਖਣਾ ਚਾਹੀਦਾ ਹੈ। ਇਸ video ਨੂੰ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।